ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਰਾਣੀਆਂ ਨੇ ਜਦੋਂ ਰਾਜੇ ਗੋਪੀ ਚੰਦ ਨੂੰ ਇਹ ਸਮਾਨ ਦਿੱਤਾ ਸੀ ਤਾਂ ਉਹ ਸੋਚ ਰਹੀਆਂ ਸਨ ਕਿ ਰਾਜੇ ਤੋਂ ਬਿਨਾਂ ਇਹ ਸਾਜ਼ੋ ਸਮਾਨ ਤੇ ਇਹ ਸੋਨੇ ਚਾਂਦੀ ਦੇ ਗਹਿਣੇ ਸਾਡੇ ਕਿਸ ਕੰਮ ਦੇ ਹਨ। ਉਹਨਾਂ ਨੇ ਸਭ ਕੁਝ ਰਾਜੇ ਨੂੰ ਦੇ ਦਿੱਤਾ ਤੇ ਰਾਜੇ ਨੇ ਲੈ ਕੇ ਉਹ ਜੋਗੀਆਂ ਨੂੰ ਦੇ ਦਿੱਤਾ ਤੇ ਜੋਗੀਆਂ ਨੇ ਉਹ ਗੋਰਖਨਾਥ ਕੋਲ ਪਹੁੰਚਾ ਦਿੱਤਾ। ਹੁਣ ਰਾਜਾ ਗੋਪੀ ਚੰਦ ਇੱਥੋਂ ਵੀ ਚਲਿਆ ਜਾਂਦਾ ਹੈ ਤੇ ਜਾਂਦਾ ਹੈ ਆਪਣੀ ਮਾਂ ਦੇ ਦਰਵਾਜ਼ੇ ਉੱਤੇ ਤੇ ਉੱਥੇ ਜਾ ਕੇ ਅਲਖ ਜਗਾਉਂਦਾ ਹੈ। ਜਦੋਂ ਮਾਂ ਨੇ ਆਪਣੇ ਪੁੱਤਰ ਨੂੰ ਜੋਗੀ ਬਣਿਆ ਹੋਇਆ ਦੇਖਿਆ ਤਾਂ ਉਸਨੇ ਕਿਹਾ ਕਿ ਐ ਜੋਗੀ, ਮੈਂ ਤਾਂ ਇੱਕ ਗ੍ਰਸਤੀ ਹਾਂ ਤੇ ਤੂੰ ਇੱਕ ਤਿਆਗੀ ਪੁਰਸ਼ ਹੈ ਤੇ ਗ੍ਰਸਤੀ ਪੁਰਸ਼ ਦਾ ਕੋਈ ਅਧਿਕਾਰ ਨਹੀਂ ਕਿ ਉਹ ਇੱਕ ਤਿਆਗੀ ਪੁਰਸ਼ ਨੂੰ ਕੋਈ ਉਪਦੇਸ਼ ਦੇਵੇ, ਪਰ ਤੂੰ ਮੇਰੇ ਦਰਵਾਜ਼ੇ 'ਤੇ ਮੰਗਣ ਆਇਆ ਹੈ ਤਾਂ ਮੇਰੇ ਕੋਲ ਇਖਤਿਆਰ ਹੈ, ਅਧਿਕਾਰ ਹੈ ਤੈਨੂੰ ਕੁਝ ਦੇਣ ਦਾ। ਜੇ ਮੈਂ ਤੈਨੂੰ ਕੋਈ ਖਾਣ ਦੀ ਚੀਜ਼ ਦਿੱਤੀ ਤਾਂ ਉਹ ਤੇਰੇ ਨਾਲ ਦੇ ਜੋਗੀਆਂ ਨੇ ਲੈ ਕੇ ਖਾ ਜਾਣੀ ਹੈ। ਇਸ ਕਰਕੇ ਮੈਂ ਤੈਨੂੰ ਕੋਈ ਖਾਣ ਦੀ ਚੀਜ਼ ਨਹੀਂ ਦੇਵਾਂਗੀ, ਬਲਕਿ ਮੈਂ ਤੈਨੂੰ ਤਿੰਨ ਗੱਲਾਂ ਕਹਾਂਗੀ ਜੋ ਤੂੰ ਹਮੇਸ਼ਾ ਯਾਦ ਰੱਖਣੀਆਂ। ਤੈਨੂੰ ਇਹ ਤਿੰਨ ਗੱਲਾਂ ਦੀ ਭੀਖ ਦਿੰਦੀ ਹਾਂ, ਇਹਨਾਂ ਨੂੰ ਯਾਦ ਰੱਖੀਂ। ਪਹਿਲੀ ਗੱਲ ਉਸਦੀ ਮਾਂ ਕਹਿੰਦੀ ਹੈ ਕਿ ਤੂੰ ਮਜ਼ਬੂਤ ਤੋਂ ਮਜ਼ਬੂਤ ਕਿਲ੍ਹੇ ਵਿੱਚ ਰਹੀਂ। ਦੂਜੀ ਗੱਲ ਉਹ ਕਹਿੰਦੀ ਹੈ ਕਿ ਤੂੰ ਸਵਾਦਿਸ਼ਟ ਤੋਂ ਸਵਾਦਿਸ਼ਟ ਭੋਜਨ ਛਕੀਂ। ਤੀਜੀ ਗੱਲ ਉਹ ਕਹਿੰਦੀ ਹੈ ਕਿ ਤੂੰ ਮਖਮਲੀ ਨਰਮ ਸੇਜਾਂ ਉੱਤੇ ਸੌਈਂ। ਇਹ ਗੱਲ ਸੁਣਨ ਤੋਂ ਬਾਅਦ ਰਾਜਾ ਗੋਪੀ ਚੰਦ ਕਹਿੰਦਾ ਹੈ ਕਿ ਮਾਂ, ਮੈਂ ਤੇਰੇ ਕਹਿਣ 'ਤੇ ਤਾਂ ਜੋਗੀ ਬਣਿਆ ਹਾਂ। ਜੇ ਇਹ ਗੱਲ ਕੋਈ ਮੈਨੂੰ ਹੋਰ ਔਰਤ ਕਹਿੰਦੀ ਤਾਂ ਮੈਂ ਉਸਨੂੰ ਇਹ ਕਹਿ ਸਕਦਾ ਸੀ ਕਿ ਉਹ ਪਾਗਲ ਹੈ, ਪਰ ਤੂੰ ਹੁਣ ਮੈਨੂੰ ਇਹ ਉਲਟ ਪ੍ਰਵਚਨ ਕਿਉਂ ਦੇ ਰਹੀ ਹੈ? ਮੈਂ ਹੁਣ ਜੰਗਲ ਬੇਲਿਆਂ ਵਿੱਚ ਰਹਿੰਦਾ ਹਾਂ, ਉੱਥੇ ਮਜ਼ਬੂਤ ਕਿਲ੍ਹੇ ਕਿੱਥੇ, ਉੱਥੇ ਸਵਾਦਿਸ਼ਟ ਭੋਜਨ ਕਿੱਥੇ ਤੇ ਉੱਥੇ ਮਖਮਲੀ ਸੇਜਾਂ ਕਿੱਥੇ ਹਨ? ਅਸੀਂ ਤਾਂ ਧਰਤੀ ਉੱਤੇ ਹੀ ਸੌਂ ਜਾਇਆ ਕਰਦੇ ਹਾਂ। ਹੁਣ ਗੋਪੀ ਚੰਦ ਦੀ ਮਾਂ ਕਹਿੰਦੀ ਹੈ ਕਿ ਜੋਗੀ ਪੁੱਤਰ, ਤੂੰ ਮੇਰੀ ਗੱਲ ਦਾ ਅਰਥ ਨਹੀਂ ਸਮਝਿਆ। ਮੈਂ ਤੈਨੂੰ ਕਹਿ ਰਹੀ ਹਾਂ ਕਿ ਜੇ ਹੁਣ ਤੂੰ ਜੋਗੀ ਬਣਿਆ ਹੈ ਤਾਂ ਹਮੇਸ਼ਾ ਉਸ ਦੀ ਬੰਦਗੀ ਵਿੱਚ ਰਹੀਂ, ਉਸਦੇ ਭਜਨ ਵਿੱਚ ਰਹੀਂ, ਜਪ ਕਰਦਾ ਰਹੀਂ। ਜੇ ਨੀਂਦ ਆਵੇ ਤਾਂ ਨੀਂਦ ਨੂੰ ਟਾਲ ਦੇਵੀਂ। ਜੇ ਫੇਰ ਵੀ ਬਹੁਤ ਜ਼ਿਆਦਾ ਨੀਂਦ ਆਵੇ ਤਾਂ ਉਸ ਦਾ ਨਾਂ ਜਪਦਾ ਹੋਇਆ ਜਿੱਥੇ ਬੈਠਾ ਹੋਇਆ ਉੱਥੇ ਹੀ ਸੌਂ ਜਾਵੀਂ। ਚਾਹੇ ਉੱਥੇ ਕੰਡੇ ਹੋਣ, ਰੋੜੇ ਹੋਣ, ਘਾਹ ਹੋਵੇ, ਜੋ ਉਸ ਦਾ ਨਾਂ ਜਪ ਕੇ ਤੈਨੂੰ ਨੀਂਦ ਆਵੇਗੀ ਉਹ ਮਖਮਲੀ ਸੇਜਾਂ ਤੋਂ ਵੀ ਕਿਤੇ ਜ਼ਿਆਦਾ ਵਧੀਆ ਹੋਵੇਗੀ। ਦੂਜੀ ਗੱਲ ਦਾ ਅਰਥ ਸੀ ਕਿ ਥੋੜ੍ਹਾ ਥੋੜ੍ਹਾ ਖਾਈਂ, ਬਹੁਤਾ ਜ਼ਿਆਦਾ ਭੁੱਖਾ ਰਹੀਂ। ਜਦੋਂ ਅੰਤ ਤੋਂ ਜ਼ਿਆਦਾ ਭੁੱਖ ਲੱਗ ਜਾਵੇ, ਹੱਡਾਂ ਨੂੰ ਖੋਹ ਪੈਣ ਲੱਗ ਜਾਵੇ, ਤਾਂ ਜਿਹੇ ਜਿਹਾ ਵੀ ਤੇਰੇ ਕੋਲ ਖਾਣਾ ਹੋਇਆ, ਰੁੱਖਾ ਮਿੱਸਾ ਬੇਹਾ ਤਵੇਹਾ, 7 ਦਿਨ ਪੁਰਾਣਾ ਵੀ ਮਿੱਸਾ ਟੁਕੜਾ ਜੇ ਤੂੰ ਖਾਏਂਗਾ ਤਾਂ ਉਹ ਤੈਨੂੰ ਸਵਾਦਿਸ਼ਟ ਤੋਂ ਸਵਾਦਿਸ਼ਟ ਭੋਜਨਾਂ ਤੋਂ ਕਿਤੇ ਜ਼ਿਆਦਾ ਉੱਤੇ ਲੱਗੇਗਾ। ਕਿਉਂਕਿ ਭੁੱਖ ਦਾ ਜੋ ਸੰਬੰਧ ਹੈ ਉਹ ਰੋਟੀ ਨਾਲ ਹੈ। ਭੁੱਖ ਜੇ ਨਾ ਲੱਗੀ ਹੋਵੇ ਤਾਂ ਬੰਦੇ ਨੂੰ 37 ਪ੍ਰਕਾਰ ਦੇ ਭੋਜਨ ਵੀ ਚੰਗੇ ਨਹੀਂ ਲੱਗਦੇ। ਤੀਜੀ ਗੱਲ ਸੀ ਕਿ ਹੁਣ ਤੂੰ ਸਾਨੂੰ ਵੀ ਛੱਡਿਆ, ਰਾਜ ਭਾਗ ਵੀ ਛੱਡਿਆ, ਆਪਣੀਆਂ ਰਾਣੀਆਂ ਵੀ ਛੱਡੀਆਂ, ਤੂੰ ਜੋਗੀ ਬਣ ਗਿਆ ਹੈ, ਤੇਰੇ ਕੋਲੇ ਨੌਜਵਾਨ ਬੀਬੀਆਂ ਵੀ ਆਉਣਗੀਆਂ, ਬਜ਼ੁਰਗ ਬੀਬੀਆਂ ਵੀ ਆਉਣਗੀਆਂ ਤੇ ਬਾਲਕ ਬੱਚੀਆਂ ਵੀ ਆਉਣਗੀਆਂ। ਗੁਰੂ ਦੀ ਸੋਭਤ ਨਾਲੋਂ ਮਜ਼ਬੂਤ ਹੋਰ ਕਿਹੜਾ ਕਿਲ੍ਹਾ ਹੁੰਦਾ? ਤੂੰ ਆਪਣੇ ਗੁਰੂ ਦੀ ਵਡਿਆਈ ਕਰੀਂ, ਉਸ ਦੀ ਸ਼ੋਭਾ ਕਰੀਂ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।